ਪਹਿਲਾਂ ਉਹ ਸਾਨੂੰ ਕੀਰਤਨ ਲਈ ਲੈ ਕੇ ਜਾਂਦੇ ਹੁੰਦੇ ਸੀਗੇ, ਬਹੁਤ ਪਿਆਰ ਕਰਦੇ ਸੀਗੇ।
ਹੁਕਮਨਾਮਾ ਲੈਂਦੇ ਸੀ, ਉਹਦੇ ਪਿੱਛੇ ਚੌਰ ਸਾਹਿਬ ਕਰਦੇ ਕਰਦੇ ਇਹਨਾਂ ਨੂੰ ਅਟੈਕ ਆ ਗਿਆ ਤੇ ਡਿੱਗ ਪਏ।
ਤੇ ਚੌਰ ਸਾਹਿਬ ਕਰ ਰਹੇ ਸੀ ਤਾਂ ਪਹਿਲਾਂ ਥੋੜ੍ਹਾ ਜਿਹਾ ਡਿੱਗ ਪਿਆ, ਫਿਰ ਗ੍ਰੰਥੀ ਕਹਿੰਦਾ ਕੀ ਹੋਇਆ? ਕਹਿੰਦਾ ਮੈਨੂੰ ਚੱਕਰ ਜਿਹਾ ਆ ਗਿਆ। ਤੇ ਦੂਜੀ ਵਾਰੀ ਫਿਰ ਡਿੱਗ ਕੇ ਫਿਰ ਉੱਠਿਆ ਹੀ ਨਹੀਂ, ਫਿਰ ਤਾਂ ਪੂਰੇ ਹੋ ਗਏ ਉੱਥੇ।
ਨਵਾਂ ਸ਼ਹਿਰ ਦੇ ਬਲਾਚੌਰ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ। ਚੌਰ ਸਾਹਿਬ ਜੀ ਦੀ ਸੇਵਾ ਕਰ ਰਹੇ ਗ੍ਰੰਥੀ ਸਿੰਘ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਜੀ ਹਾਂ, ਇਸ ਮੌਕੇ ਤੇ ਮ੍ਰਿਤਕ ਸੁਰਜੀਤ ਸਿੰਘ ਦੇ ਪਰਿਵਾਰ ਮੈਂਬਰਾਂ ਨੇ ਜਾਣਕਾਰੀ ਦਿੱਤੀ ਕਿ ਸੁਰਜੀਤ ਸਿੰਘ ਗੁਰੂ ਘਰ 'ਚ ਕਰੀਬ ਦੋ ਸਾਲਾਂ ਤੋਂ ਲਗਾਤਾਰ ਸੇਵਾ ਨਿਭਾ ਰਹੇ ਸੀ ਅਤੇ ਉਸ ਦੀ ਘਰਵਾਲੀ ਵੀ ਕਈ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹ ਆਪਣੀ ਭੈਣ ਦੇ ਘਰ ਪਿੰਡ ਸਿਆਣਾ ਬਲਾਚੌਰ 'ਚ ਰਹਿੰਦੇ ਸੀ ਅਤੇ ਕਿਹਾ ਕਿ ਅਜਿਹੀ ਮੌਤ ਗੁਰੂ ਘਰ 'ਚ ਕਿਸੇ ਭਾਗਾਂ ਵਾਲੇ ਨੂੰ ਆਉਂਦੀ ਹੈ। ਉਹਨਾਂ ਨੇ ਸੁਰਜੀਤ ਸਿੰਘ ਦੀ ਮੌਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਬਲਾਚੌਰ ਦੇ ਸੇਵਾਦਾਰ ਬਲਵੀਰ ਸਿੰਘ ਨੇ ਦੱਸਿਆ ਕਿ ਗਿਆਨੀ ਸੁਰਜੀਤ ਸਿੰਘ ਕਰੀਬ ਦੋ ਸਾਲ ਤੋਂ ਇੱਥੇ ਸੇਵਾ ਕਰ ਰਹੇ ਸੀ। ਬੀਤੇ ਦੋ ਘੰਟੇ ਦੇ ਰੋਲ ਨਿਭਾਉਣ ਉਪਰੰਤ ਅੰਮ੍ਰਿਤ ਸਮੇਂ ਇਸ਼ਨਾਨ ਕੀਤਾ ਅਤੇ ਭੋਰਾ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਉਣ ਉਪਰੰਤ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਸ ਸਮੇਂ ਚੌਰ ਸਾਹਿਬ ਦੀ ਸੇਵਾ ਕਰਨ ਲੱਗ ਪਏ। ਜਦ ਗੁਰੂ ਘਰ ਦੇ ਵਜ਼ੀਰ ਹੁਕਮਨਾਮਾ ਲੈ ਕੇ ਆ ਰਹੇ ਸੀ ਤਾਂ ਅਚਾਨਕ ਗਿਆਨੀ ਸੁਰਜੀਤ ਸਿੰਘ ਨੂੰ ਦਿਲ ਦਾ ਦੌਰਾ ਪੈ ਗਿਆ। ਕੁਝ ਸਮੇਂ ਬਾਅਦ ਹੋਸ਼ ਆਉਣ ਤੇ ਉੱਠ ਖੜੇ ਹੋ ਗਏ ਅਤੇ ਚੌਰ ਸਾਹਿਬ ਨੂੰ ਰੱਖ ਦਿੱਤਾ ਤੇ ਫਿਰ ਪਾਲਕੀ ਸਾਹਿਬ ਦੇ ਪਿੱਛੇ ਹੱਥ ਜੋੜ ਘੁੱਟਨਿਆਂ ਦੇ ਭਾਰ ਬੈਠ ਗਏ ਤੇ ਜਦ ਹੁਕਮਨਾਮਾ ਪੂਰਾ ਹੋ ਗਿਆ ਤਾਂ ਗਿਆਨੀ ਸੁਰਜੀਤ ਸਿੰਘ ਸੱਚਖੰਡ ਨੂੰ ਪਿਆਨਾ ਕਰ ਗਏ।
ਆਪਣਾ ਨਾਮ?
ਮੇਰਾ ਨਾਮ ਅਮਾਨਤ
ਜ਼ੋਰ
ਉੱਚੀ ਬੋਲ।
ਮੇਰਾ ਨਾਮ ਅਮਾਨਤ ਖਾਲਸਾ।
ਹੱਥ ਜੋੜ ਕੇ ਏਦਾਂ ਖੜੋ।
ਬੇਟਾ, ਇਹ ਬਾਬਾ ਜੀ ਜਿਹੜੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਮਤਲਬ ਕਿ
ਉੱਚੀ ਬੋਲ ਬੇਟਾ, ਸਾਹਮਣੇ ਤੇ।
ਇਹ ਪਹਿਲਾਂ ਮਤ ਉਹ ਸਾਨੂੰ ਕੀਰਤਨ ਲਈ ਲੈ ਕੇ ਜਾਂਦੇ ਹੁੰਦੇ ਸੀਗੇ, ਬਹੁਤ ਪਿਆਰ ਕਰਦੇ ਸੀਗੇ। ਫਿਰ ਇੱਕ ਦਿਨ ਇੱਕਦਮ ਹੀ ਉਹਨਾਂ ਨੂੰ ਦੋ ਤਿੰਨ ਵਾਰ ਚੱਕਰ ਵੀ ਆਇਆ ਸੀਗਾ। ਫਿਰ ਇੱਕ ਦਿਨ ਉਹ ਹੁਕਮਨਾਮਾ ਕਰਦੇ ਸੀਗੇ, ਹੁਕਮਨਾਮਾ ਕੀਤਾ, ਪਾਠ ਪੜ੍ਹਿਆ, ਅਰਦਾਸ ਕੀਤੀ। ਹੁਕਮਨਾਮਾ ਕਰਦੇ ਕਰਦੇ ਉਹਨਾਂ ਨੂੰ ਇੱਕ ਵਾਰ ਬੇਹੋਸ਼ੀ ਜਿਹੀ ਹੋਈ, ਉੱਠੇ, ਮੱਥਾ ਟੇਕਿਆ, ਫਿਰ ਜਦੋਂ ਹੀ ਉਹ ਉੱਪਰ ਚਲੇ ਗਏ ਬਾਬਾ ਜੀ ਕੋਲ।
ਪਾਤਸ਼ਾਹ ਕਿਰਪਾ ਕਰੇ।
ਕੀ ਲੱਗਦਾ ਸੀ ਤੁਹਾਡੇ?
ਉਹ ਮੇਰੇ ਮਤਲਬ ਕਿ ਮੈਂ ਉਹ ਮੇਰੇ ਮਾਮੂ ਜੀ ਲੱਗਦੇ ਸੀਗੇ।
ਠੀਕ ਹੈ।
ਓਕੇ ਬੇਟਾ।
ਹਾਂਜੀ ਮਾਤਾ ਜੀ, ਤੁਹਾਡਾ ਨਾਮ ਕੀ?
ਕੁਲਦੀਪ ਕੌਰ।
ਮਾਤਾ ਜੀ, ਕੀ ਰਿਸ਼ਤੇਦਾਰੀ ਸੀ ਤੁਹਾਡੇ ਜਿਹੜੇ ਡੈਥ ਹੋਈ ਇਹਨਾਂ ਦੀ?
ਭਰਾ ਸੀ ਮੇਰਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਹੋਈ। ਇੱਕ ਵਜੇ ਉੱਠੇ, ਇਸ਼ਨਾਨ ਕਰ ਲਿਆ, ਇਸ਼ਨਾਨ ਕਰਕੇ ਪਾਠ ਕਰ ਲਿਆ, ਪਾਠ ਕਰਕੇ ਅਰਦਾਸ ਕਰ ਲਈ, ਅਰਦਾਸ ਕਰਕੇ
ਹੁਕਮਨਾਮਾ ਸੁਣਦੇ ਸੀ।
ਹੁਕਮਨਾਮਾ ਲੈ ਰਹੇ ਸੀਗੇ ਪਾਠੀ ਸਾਹਿਬ, ਉਹ ਚੌਰ ਕਰ ਰਹੇ ਸੀਗੇ। ਚੌਰ ਕਰਦੇ ਡਿੱਗ ਪਏ। ਡਿੱਗਦੇ ਸਾਰ ਉੱਠ ਗਏ। ਚੌਰ ਸਾਹਿਬ ਵੀ ਡਿੱਗਣ ਨਹੀਂ ਦਿੱਤਾ, ਹੱਥ 'ਚ ਰੱਖਿਆ। ਮਹਾਰਾਜ ਦਾ ਜੋ ਰੁਮਾਲਾ ਸਾਹਿਬ ਸੀਗਾ ਉਹਦੇ ਹੱਥ 'ਚ ਹੱਥ 'ਚ ਹੀ ਰੱਖਿਆ ਸਾਰਾ ਰੱਖ ਕੇ ਫਿਰ ਗੁਰੂ ਦੇ ਚਰਨਾਂ 'ਚ ਲੱਗ ਗਏ। ਮੁੜ ਇੱਕ ਸਕਿੰਟ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ। ਕੋਈ ਅਠਵੰਜਾ ਸਾਲ।
ਕਿੰਨੀ ਉਮਰ ਸੀ ਉਹਨਾਂ ਦੀ? ਕੀ ਪਹਿਲਾਂ ਵੀ ਕੋਈ ਦਿੱਕਤ ਸੀ ਕੋਈ?
ਕੋਈ ਦਿੱਕਤ ਨਹੀਂ ਸੀ, ਕੁਛ ਨਹੀਂ, ਖੁਸ਼ ਰਹਿੰਦੇ ਸੀਗੇ, ਦਾਨੀ ਸੱਜਣ ਸੀਗੇ, ਕੁਛ ਵੀ ਦਾ ਦਾਨ ਕਰਦੇ ਸੀਗੇ, ਮਸਤ ਸੀਗੇ, ਸਾਧੂ ਸੰਤ ਵਾਂਗਰ ਰਹਿ ਰਹੇ ਸੀਗੇ। ਹਾਂਜੀ, ਕੁਛ ਰੱਖਿਆ ਨਹੀਂ, ਕੁਛ ਜੋੜਿਆ ਨਹੀਂ, ਜੋ ਹੈਗਾ ਸਭ ਵੰਡਿਆ ਉਹਨੇ।
ਪਰਿਵਾਰ 'ਚ ਹੋਰ ਕੌਣ ਕੌਣ ਸੀਗੇ ਇਹਨਾਂ ਦੇ?
ਪਰਿਵਾਰ 'ਚ ਉਹਦਾ ਘਰ ਵਾਲੀ ਮੁੱਕ ਗਈ ਸੀ, ਬੱਚਾ ਕੋਈ ਹੈ ਨਹੀਂ ਸੀਗਾ।
ਤੇ ਤੁਹਾਡੇ ਕੋਲ ਇੱਥੇ ਰਹਿੰਦੇ ਸੀ?
ਹਾਂਜੀ, ਮੇਰੇ ਕੋਲ ਰਹਿੰਦੇ ਸੀਗੇ। ਸਿਰਸੋਂ ਬੇਲਾ, ਰਾਮਗੜ੍ਹ ਬੇਲਾ ਉਹਦਾ ਜੱਦੀ ਪਿੰਡ ਸੀਗਾ, ਜੱਦੀ ਪਿੰਡ ਉਹ ਸੀਗਾ ਅਤੇ ਰਹਿ ਇੱਥੇ ਰਹਿ ਰਹੇ ਸੀ ਮੇਰੇ ਕੋਲ, ਸਿਆਣੇ ਸਿਆਣੇ ਰਹਿ ਰਹੇ ਸੀ। ਆਹੋ,
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਕਿ ਉਹ ਜਿਹੜੀ ਮੌਤ ਹੋਈ ਹੈ ਉਸ ਬਾਰੇ?
ਬਸ ਜੀ, ਬਹੁਤ ਅੱਛੀ, ਚਲੋ ਮੌਤ ਤਾਂ ਹੋਈ ਹੈ, ਦੁੱਖ ਤਾਂ ਚਲੋ ਉਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਲੱਗ ਰਿਹਾ ਹੈ, ਉਹਨਾਂ ਦੀ ਘਾਟ ਹੈ ਮਹਿਸੂਸ ਹੁੰਦੀ ਹੈ। ਇਹ ਸਾਡੇ ਮਾਸੀ ਜੀ ਹੈ, ਮੈਂ ਤਾਂ ਭਾਣਜੀ ਹਾਂ, ਮਾਮਾ ਸੀਗਾ ਸਾਡਾ।
ਸਾਡੇ ਕੋਲੋਂ ਗਏ ਆ।
ਜਾਣੀ ਜੋ ਮਹਾਰਾਜ ਦੇ ਚਰਨਾਂ ਵਿੱਚ ਉਹਨੇ ਨਿਤਨੇਮ ਆਪਣਾ ਕੀਤਾ ਆ, ਅਰਦਾਸ ਜੋਦੜੀ ਕਰਕੇ ਹੁਕਮਨਾਮਾ ਸੁਣਦੇ ਸੀਗੇ, ਫਿਰ ਮਹਾਰਾਜ ਦੇ ਚਰਨਾਂ ਵਿੱਚ ਹੀ ਜਾਣੀ ਆਪਣਾ ਸਰੀਰ ਤਿਆਗਿਆ ਹੈ। ਪਰ ਇੱਦਾਂ ਦੀ ਮੌਤ ਆ, ਚਲੋ ਅਸੀਂ ਵੀ ਕਹਿੰਦੇ ਵੀ ਪਾਤਸ਼ਾਹ ਸਭ ਨੂੰ ਇੱਦਾਂ ਦੀ ਮੌਤ ਚਲੋ ਆਵੇ। ਹਾਂ, ਦੁੱਖ ਵੀ ਲੱਗਦਾ ਜਾਣੀ ਚਲੋ ਖੁਸ਼ੀ ਵੀ ਹੁੰਦੀ ਹੈ ਵੀ ਜੋ ਤੁਹਾਨੂੰ ਉਸ ਗੁਰਦੁਆਰੇ ਰੋਲੂ ਕਲੋਨੀ ਬਾਬਾ ਜੀ ਹਰਜਿੰਦਰ ਸਿੰਘ ਬਰਾੜ ਦੇ ਕੋਲ ਦੋ ਕੁ ਸਾਲਾਂ ਤੋਂ ਸੇਵਾ ਕਰਦੇ ਸੀਗੇ ਚੰਗੇ ਢੰਗ ਨਾਲ। ਬਾਬਾ ਜੀ ਵੀ ਚਲੋ ਸਾਡੇ ਇਲਾਕੇ ਵਿੱਚ ਹੈ, ਬੜੀ ਚੰਗੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਹੈ। ਉਹਨਾਂ ਦੀ ਹੋਈ ਰਹਿਨਮਾਈ ਹੇਠ ਸੇਵਾ ਕਰਦੇ ਸੀਗੇ ਸਾਡੇ ਮਾਮਾ ਜੀ ਹੋਣੀ। ਉਹਨਾਂ ਦੀ ਕਿਰਪਾ ਸਦਕਾ ਇਹਨਾਂ ਦਾ ਚਲੋ ਜੀਵਨ ਬਹੁਤ ਵਧੀਆ ਉੱਥੇ ਬਤੀਤ ਹੋਇਆ ਹੈ। ਬਸ ਹਾਂਜੀ।
ਅਤੇ
ਬਾਬਾ ਜੀ, ਨਾਮ ਜੀ ਤੁਹਾਡਾ?
ਇੱਕ
ਬਲਬੀਰ ਸਿੰਘ ਜੀ।
ਬਲਵੀਰ ਜੀ, ਕੀ ਗੱਲਬਾਤ ਹੋਈ ਆ?
ਹਾਂਜੀ, ਅਤੇ ਉਹ ਪ੍ਰਕਾਸ਼ ਕਰਾਇਆ ਦੋਹੀਂ ਥਾਈਂ, ਥੱਲੇ ਉੱਪਰ ਵੀ ਭੋਰੇ 'ਚ ਵੀ ਥੱਲੇ, ਅਤੇ ਹੁਕਮਨਾਮਾ ਲੈਣ ਲੱਗੇ ਸੀ ਅਤੇ ਚੌਰ ਸਾਹਿਬ ਕਰ ਰਹੇ ਸੀ ਉਹ, ਅਤੇ ਚੌਰ ਸਾਹਿਬ ਕਰ ਰਹੇ ਸੀ ਤਾਂ ਇਹ ਪਹਿਲਾਂ ਥੋੜ੍ਹਾ ਜਿਹਾ ਡਿੱਗ ਪਿਆ।
ਹੂੰ। ਜੀ। ਜੀ। ਜੀ।
ਫਿਰ ਗ੍ਰੰਥੀ ਕਹਿੰਦਾ ਕੀ ਹੋਇਆ?
ਜੀ।
ਕਹਿੰਦਾ ਮੈਨੂੰ ਚੱਕਰ ਜਿਹਾ ਆ ਗਿਆ।
ਜੀ।
ਅਤੇ ਦੂਜੀ ਵਾਰੀ ਫਿਰ ਡਿੱਗ ਕੇ ਫਿਰ ਉੱਠਿਆ ਹੀ ਨਹੀਂ, ਫਿਰ ਤਾਂ ਪੂਰੇ ਹੋ ਗਏ ਉੱਥੇ।
ਜੀ।
ਉੱਥੋਂ ਫਿਰ ਚੱਕਿਆ ਥੱਲੇ ਤੇ।
ਕਿੰਨੀ ਕੁ ਦੇਰ ਹੋ ਗਈ ਸੀ ਸੇਵਾ ਕਰਦੇ ਨੂੰ ਇੱਥੇ ਉਹਨਾਂ ਨੂੰ?
ਉਹਨਾਂ ਨੂੰ ਉਹਨਾਂ ਨੂੰ ਸਾਲ ਕੁ ਹੋ ਗਿਆ ਸੀ।
ਠੀਕ ਹੈ।
ਹਾਂਜੀ।
ਭਾਜੀ, ਆਪਣਾ ਨਾਮ ਜੀ?
ਮਨਜੀਤ ਸਿੰਘ ਜੀ।
ਕੀ ਗੱਲਬਾਤ ਹੋਈ, ਪਤਾ ਲੱਗਿਆ ਵੀ ਕੱਲ ਡੈਥ ਹੋਈ ਹੈ?
ਪਤਾ ਸਾਨੂੰ ਜੀ ਇਸ ਤਰ੍ਹਾਂ ਹੀ ਲੱਗਿਆ ਵੀ ਜਿੱਦਾਂ ਸਵੇਰੇ ਚਾ ਇੱਕ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਡਿਊਟੀ ਜਾਂਦੇ ਸੀਗੇ, ਆਪਣਾ ਦੋ ਘੰਟੇ ਨਹੀਂ ਰੋਲ ਦੀ ਆਪਣੀ ਸੇਵਾ ਕੀਤੀ, ਪਾਠ ਕੀਤਾ। ਉਹ ਤੋਂ ਬਾਅਦ ਮੇਨ ਗ੍ਰੰਥੀ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕਰਕੇ ਸੁੱਖ ਆਸਣ ਕਰਨ ਤੋਂ ਬਾਅਦ ਆਪਣੇ ਹੁਕਮਨਾਮਾ ਲੈਂਦੇ ਸੀ। ਉਹਦੇ ਪਿੱਛੇ ਚੌਰ ਸਾਹਿਬ ਕਰਦੇ ਕਰਦੇ ਇਹਨਾਂ ਨੂੰ ਅਟੈਕ ਆ ਗਿਆ ਅਤੇ ਡਿੱਗ ਪਏ ਜੀ। ਇਸ ਇਹ ਭਾਣਾ ਵਰਤਿਆ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਹੋਊਗੀ ਜੀ ਇਹਨਾਂ ਦੀ ਛ ਛਪੰਜਾ ਕੁ ਬਵੰਜਾ, ਅਠਵੰਜਾ ਸਾਲ ਜੀ।